ਅੱਜ ਆਪਾਂ ਸਾਰੇ ਰਲ ਕੇ ਨਿੱਜੀ ਤਜਰਬੇ ਦੀ ਵਿਚਾਰ ਰੱਖਾਂਗੇ। ਬਾਹਰੀ ਤੌਰ ਦੇ ਉੱਤੇ ਕਈ ਵਾਰ ਧਰਤੀ ਦੇ ਉੱਤੇ ਭੁਚਾਲ ਆਉਂਦਾ ਹੈ ਤਾਂ ਧਰਤੀ ਹਿਲਦੀ, ਕਿਤਨੀਆਂ ਕਿਤਨੀਆਂ ਵੱਡੀਆਂ ਬਿਲਡਿੰਗਾਂ ਹਿਲ ਜਾਂਦੀਆਂ। ਇੱਕ ਭੁਚਾਲ ਅੰਦਰੋਂ ਜੀਵਨ ਵਿੱਚ ਵੀ ਆਉਂਦਾ ਹੈ। ਜਦੋਂ ਅਸੀਂ ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ, ਧਿਆਨ ਧਰਦੇ ਹਾਂ। ਮੈਂ ਤੇ ਇਹੀ ਕਹਿ ਸਕਦਾ, ਜਿੰਨਾ ਸੰਸਾਰ ਬਾਹਰ ਆ ਉਨਾ ਹੀ ਸੰਸਾਰ ਅੰਦਰ ਆ। ਇਸ ਕਰਕੇ ਕਈ ਵਾਰੀ ਤੁਸੀਂ ਬੰਦਗੀ ਕਰਦੇ ਹੋ, ਨਾਮ ਜਪਦੇ ਹੋ, ਧਿਆਨ ਲਾਉਂਦੇ ਹੋ ਅਕਾਲ ਪੁਰਖ ਦੇ ਵਿੱਚ, ਤੁਹਾਡਾ ਸਰੀਰ ਜਿਹੜਾ ਉਹਦੇ ਵਿੱਚ ਕੰਪਨ ਸ਼ੁਰੂ ਹੋ ਜਾਂਦੀ, ਸਰੀਰ ਕੰਬਦਾ ਜਾਂ ਅੰਦਰੋਂ ਹਿਲਦਾ। ਇੱਕ ਤੇ ਬਾਹਰੀ ਭੁਚਾਲ ਆ, ਉਹਦਾ ਤੇ ਡਰ ਆ ਬਹੁਤ ਜ਼ਿਆਦਾ ਕਿ ਧਰਤੀ ਦੇ ਵਿੱਚ ਪਤਾ ਨਹੀਂ ਕੀ ਨੁਕਸਾਨ ਹੋ ਜੇ। ਬਾਹਰ ਮਹਿਲ ਮਾੜੀਆਂ ਕਿਤੇ ਕਿਤੇ ਨੇ ਵੱਡੀਆਂ ਬਿਲਡਿੰਗਾਂ ਟੁੱਟ ਜਾਂਦੀਆਂ, ਅੰਦਰ ਜਦੋਂ ਭੁਚਾਲ ਆਉਂਦਾ ਅੰਦਰ ਵੀ ਕੁਛ ਟੁੱਟਦਾ ਹੈ। ਕੀ ਟੁੱਟਦਾ? ਜੋ ਮਾੜੀਆਂ ਵਿਚਾਰਾਂ ਨਾਲ ਉੱਚੀਆਂ ਉੱਚੀਆਂ ਅੰਦਰ ਬਿਲਡਿੰਗਾਂ ਬਣੀਆਂ ਹੋਈਆਂ ਉਹ ਟੁੱਟਦੀਆਂ। ਇਹ ਕਰਕੇ ਘਬਰਾਉਣਾ ਨਹੀਂ। ਅੰਦਰ ਵਾਲਾ ਜਿਹੜਾ ਭੁਚਾਲ ਆ, ਕੰਪਨ ਆ, ਕੰਬਣੀ ਛਿੜਨੀ ਆ, ਉਹ ਕੋਈ ਮਾੜੀ ਨਹੀਂ ਹੈਗੀ।